ਬਚਪਨ ਦਾ ਇੱਕ ਇੰਸੀਡੈਂਟ ਬੜਾ ਮੈਨੂੰ ਅੱਜ ਵੀ ਉਹ ਤਕਲੀਫ ਦਿੰਦਾ ਕਿ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਮੈਂ ਪਹਿਲਾਂ ਵੀ ਜਿੱਦਾਂ ਗੱਲ ਕੀਤੀ, ਜਦੋਂ ਹਾਲਾਤ ਮਾੜੇ ਹੁੰਦੇ ਨਾ, ਬੰਦਾ ਜ਼ਿੰਦਗੀ ਨਾਲ ਜੂਝਦਾ ਆ ਤੇ ਤੁਸੀਂ ਸਹਿਣਾ ਹੀ ਹੁੰਦਾ, ਕਹਿਣਾ ਕੁਝ ਨਹੀਂ ਹੁੰਦਾ। ਮੈਨੂੰ ਯਾਦ ਹੈ ਕਿ ਮੇਰੇ ਪਾਸੇ ਦਾ ਜਿਹੜਾ ਸਾਡਾ ਪਾਸਾ ਪਿੰਡ ਦਾ ਹੈਗਾ, ਉੱਥੇ ਗੁਰੂ ਘਰ ਬਣਨਾ ਸੀਗਾ। ਪਹਿਲਾਂ ਤਾਂ ਠੀਕ ਕੱਚਾ ਹੀ ਹੁੰਦੇ ਸੀਗੇ, ਜਿੱਦਾਂ ਮਤਲਬ ਬਾਲਿਆਂ ਦੀ ਛੱਤ ਵਾਲੇ ਹੁੰਦੇ, ਉਹ ਤੋਂ ਨਵਾਂ ਇੱਕ ਨਵੇਂ ਮਾਡਲ ਦਾ ਤਿਆਰ ਹੋਣਾ ਤੇ ਸਾਡੇ ਪਾਸੇ ਸਾਰਿਆਂ ਨੂੰ ਹਜ਼ਾਰ ਰੁਪਈਆ ਸੇਵਾ ਉਹਨਾਂ ਨੇ ਕਹਿ ਕੇ ਲਾਤੀ ਵੀ ਸਾਰਿਆਂ ਨੇ ਦੇਣੀ ਆ।
ਹਾਂਜੀ।
ਤੇ ਸਾਡੇ ਕੋਲੋਂ, ਮੇਰੇ ਬਾਪੂ ਕੋਲੋਂ ਉਹ ਜਿਹੜਾ ਆ ਸੇਵਾ ਦੇ ਨਾ ਹੋਈ, ਦੇ ਨਹੀਂ ਹੋਇਆ ਸੀ।
ਹਜ਼ਾਰ ਰੁਪਈਆ ਦੇਣਾ
ਤੇ ਜਦੋਂ ਗੁਰਪੁਰਬ ਆਇਆ ਤਾਂ ਉਦੋਂ ਗੁਰਦੁਆਰਾ ਉਹ ਗੁਰੂ ਘਰ ਬਣ ਕੇ ਤਿਆਰ ਹੋ ਗਿਆ ਤੇ ਸਾਰੇ ਲਾਗਲੇ ਲਾਗਲੇ ਪਿੰਡ ਵੀ ਆਏ। ਉਹ ਏਰੀਏ ਦੇ ਵਿੱਚ ਪਹਿਲਾ ਗੌਰਮੈਂਟ ਵਾਲਾ ਗੁਰੂ ਘਰ ਬਣਿਆ ਸੀਗਾ ਤੇ ਸਾਰੀ ਸੰਗਤ ਇਕੱਠੀ ਹੋਈ। ਤੇ ਮੈਨੂੰ ਪਹਿਲੀ ਵਾਰੀ ਉਦੋਂ ਪਤਾ ਲੱਗਾ ਕਿ ਵੀ ਇੱਕ ਮਤਲਬ ਬੁੱਧੀਜੀਵੀ ਬੰਦਾ ਵੀ ਜਿਹਦੀ ਦਾੜ੍ਹੀ ਚਿੱਟੀ ਆ ਤੇ ਉਮਰ ਵੀ ਸੱਤਰ ਸਾਲ ਦੇ ਕਰੀਬ ਆ, ਪਹਿਲੀ ਵਾਰੀ ਪਤਾ ਲੱਗਾ ਵੀ ਚਿੱਟੇ ਵਾਲਾਂ ਨਾਲ ਦਾੜ੍ਹੀ ਚਿੱਟੀ ਹੋਣਾ ਜਾਂ ਧੌਲੇ ਹੋਣ ਦੇ ਨਾਲ ਅਕਲ ਦਾ ਕੋਈ ਸੰਬੰਧ ਨਹੀਂ ਹੁੰਦਾ। ਮੈਨੂੰ ਪਹਿਲੀ ਵਾਰੀ ਉਦੋਂ ਲੱਗਾ ਕਿ ਉਹਨੇ ਸਾਰਾ ਬਿਊਰਾ ਦੱਸਿਆ ਕਿ ਵੀ ਆਹ ਬੰਦਿਆਂ ਨੇ ਇੰਨੇ ਪੈਸੇ ਦਿੱਤੇ ਆ, ਵੀ ਆਹ ਖਰਚਾ ਇੰਨਾ ਹੋਇਆ, ਇੱਦਾਂ ਇੱਦਾਂ ਸਾਰਾ ਉਹਨੇ ਬਿਊਰਾ ਦੱਸਿਆ। ਤੇ ਉਹਨੇ ਮਾਈਕ ਦੇ ਵਿੱਚ ਮੇਰੇ ਬਾਪੂ ਦਾ ਨਾਮ ਬੋਲ ਦਿੱਤਾ ਕਿ ਵੀ ਇਹਨਾਂ ਨੇ ਜਿਹੜੀ ਸੇਵਾ ਨਹੀਂ ਦਿੱਤੀ ਹਜ਼ਾਰ ਰੁਪਈਆ। ਤੇ ਮੈਂ ਤੇ ਮੇਰਾ ਭਰਾ ਸੀ ਉੱਥੇ, ਅਸੀਂ ਬਿਨਾਂ ਪ੍ਰਸ਼ਾਦ ਲਏ ਤੋਂ ਉੱਠ ਕੇ ਸਾਨੂੰ ਆਉਣਾ ਮੁਸ਼ਕਲ ਹੋ ਗਿਆ। ਸਾਰੇ ਲੋਕ ਇੱਕਦਮ ਸਾਡੇ ਵੱਲ ਦੇਖਣ ਲੱਗ ਪਏ ਕਿ ਵੀ ਇਹਨਾਂ ਬੰਦਿਆਂ ਨੇ ਪੈਸੇ ਨਹੀਂ ਦਿੱਤੇ। ਪਰ ਮੈਨੂੰ ਲੱਗਦਾ ਅੱਜ ਕੋਈ ਇਹ ਗੱਲ ਕਹਿ ਵੀ ਨਹੀਂ ਸਕਦਾ, ਜੇ ਮੈਂ ਬੈਠਾ ਹੋਵਾਂ ਤਾਂ ਕਿਸੇ ਦੀ ਇੰਨੀ ਜ਼ਰੂਰਤ ਨਹੀਂ ਪੈ ਸਕਦੀ ਕੋਈ ਇੱਦਾਂ ਦੀ ਕੋਈ ਗੱਲ ਵੀ ਕਰ ਦੇਵੇ। ਉਹ ਉਦੋਂ ਹੀ ਸੀਗੀ ਕਿ ਕੋਈ ਉਦੋਂ ਸਾਡੇ ਹਾਲਾਤ ਉੱਦਾਂ ਦੇ ਸੀਗੇ।